America ਵਿੱਚ ਲਗਾਤਾਰ ਟਰੱਕ ਡਰਾਈਵਰਾਂ ਦੀਆਂ ਮੁਸੀਬਤਾਂ ਵੱਧਦੀਆਂ ਹੀ ਜਾ ਰਹੀਆਂ ਤੇ ਇਹ ਵੱਧਦੀਆਂ ਮੁਸੀਬਤਾਂ ਦੇ ਵਿੱਚ ਦੋ ਨਵੇਂ ਹੋਰ ਲਾ ਆ ਰਹੇ ਆ। ਅਗਰ ਇਹ ਬਿੱਲ ਪਾਸ ਹੁੰਦੇ ਆ ਤਾਂ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਵੱਧ ਜਾਣਗੀਆਂ। ਸੋ ਇੱਕ ਤਾਂ ਜਾਰਜੀਆ ਦੇ ਵਿੱਚੋਂ ਬਿੱਲ ਪੇਸ਼ ਹੋਣ ਜਾ ਰਿਹਾ ਤੇ ਉਹਦੇ ਬਾਰੇ ਕੀ ਗੱਲਬਾਤ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਕੀ ਅਕਸਰ ਉਹ ਬਿੱਲ ਆ, ਅਗਰ ਉਹ ਪਾਸ ਹੁੰਦਾ ਤਾਂ ਕੀ ਕੀ ਪ੍ਰੋਬਲਮਸ ਆਣਗੀ ਔਰ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਜਿਹੜੇ ਟਰੱਕ ਡਰਾਈਵਰ ਆ ਉਹਨਾਂ ਨੂੰ। ਤੇ ਦੂਜੀ ਇਹ ਆ ਕਿ ਇੱਕ ਟਿਪ ਲਾਈਨ ਕਰਕੇ ਆਨਲਾਈਨ ਫਾਰਮ ਸਟਾਰਟ ਹੋਣ ਲੱਗਾ, ਜਿਹੜੇ ਕਿ ਇਹ ਸੈਨੇਟਰ ਜਿਮ ਬੈਂਕਸ ਆ ਉਹ ਫਾਰਮ ਨੂੰ ਲਾਗੂ ਕਰਨ ਲੱਗਿਆ ਤੇ ਇਹ ਵੀ ਜਲਦੀ ਹੀ ਹੋਵੇਗਾ। ਇਹਦੇ ਵਿੱਚ ਕੀ ਹੋਣ ਜਾ ਰਿਹਾ, ਕਿੱਦਾਂ ਇਹਦੇ ਵਿੱਚ ਜਿਹੜੀਆਂ ਟਰੱਕ ਕੰਪਨੀਆਂ ਉਹਨਾਂ ਨੂੰ ਵੀ ਲਪੇਟਿਆ ਜਾਵੇਗਾ, ਸੋ ਇਹਦੇ ਬਾਰੇ ਆਪਾਂ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਇਹਦੇ ਵਿੱਚ ਤਾਂ ਕੋਈ ਗੱਲ ਲੁਕੀ ਹੈ ਨਹੀਂ ਕਿ ਇਸ ਟਾਈਮ ਦੇ ਉੱਪਰ America ਦੇ ਵਿੱਚ ਟਰੱਕ ਇੰਡਸਟਰੀ ਦਾ ਕੀ ਹਾਲ ਹੋ ਚੁੱਕਿਆ ਹੈ। ਸਭ ਨੂੰ ਪਤਾ ਹੈ, ਬਹੁਤ ਲੋਕਾਂ ਦੀ ਰੋਜੀ ਰੋਟੀ ਦੇ ਉੱਪਰ ਲੱਤ ਵੱਜੀ ਆ, ਬਹੁਤ ਲੋਕਾਂ ਦੇ ਟਰੱਕ ਖੜ ਚੁੱਕੇ ਆ ਤੇ ਬਹੁਤ ਕੰਪਨੀਆਂ ਬੈਂਕਰਪਟੀ ਦੇ ਵੱਲ ਨੂੰ ਵੱਧ ਰਹੀਆਂ। ਬਹੁਤ ਲੋਕਾਂ ਨੇ ਬਿਜ਼ਨਸ ਸਟਾਰਟ ਕੀਤੇ ਸੀਗੇ ਲੋਨ ਲੈ ਕੇ, ਤਾਂ ਉਹ ਵੀ ਹੁਣ ਜੂਝ ਰਹੇ ਆ ਕਿ ਕਰੀਏ ਤਾਂ ਕਰੀਏ ਕੀ। ਇੱਕ ਤਰ੍ਹਾਂ ਦਾ ਰੀੜ੍ਹ ਦੀ ਹੱਡੀ ਕਹਿਣ ਵਾਲੇ ਆ ਜਿਹੜੇ ਟਰੱਕ ਇੰਡਸਟਰੀ ਆ, America ਦੀ ਬੈਕਬੋਨ ਦੱਸਦੇ ਆ, ਉਹ ਬਿਲਕੁਲ ਟੁੱਟ ਚੁੱਕੀ ਹੈ ਇਸ ਟਾਈਮ ਤੇ। ਬਹੁਤ ਬੁਰਾ ਹਾਲ ਹੋ ਚੁੱਕਿਆ, ਕਿਉਂਕਿ ਉਹਦੀ ਵਜ੍ਹਾ ਸਿਰਫ ਸਿਰਫ ਇਹੀ ਆ ਕਿ ਟਰੰਪ ਦੀ ਸਖਤੀ ਔਰ ਆਈਸ ਨੂੰ ਜਿਹੜੀਆਂ ਖੁੱਲੀਆਂ ਛੂਟਾਂ ਦਿੱਤੀਆਂ ਉਹਦੀ। ਤੇ ਬਾਕੀ ਰਹਿੰਦੀ ਖੁੰਦੀ ਕਸਰ ਆਪਾਂ ਨੇ ਵੀ ਕੱਢੀ ਆ। ਇਹਦੇ ਵਿੱਚ ਇਹ ਨਹੀਂ ਕਿ ਇਕੱਲੀਆਂ ਸਰਕਾਰਾਂ ਹੀ ਕਰਦੀਆਂ, ਅਗਰ ਆਪਾਂ ਸਰਕਾਰਾਂ ਨੂੰ ਮੌਕਾ ਦਿੰਦੇ ਆ ਫਿਰ ਹੀ ਇਹ ਹੁੰਦਾ। ਹੁਣ ਇਹ ਐਕਸੀਡੈਂਟ ਜਿਹੜੇ ਹੋ ਰਹੇ, ਜਿੰਨੇ ਵੀ ਇਹ ਘਾਤਕ ਐਕਸੀਡੈਂਟ ਹੋਇਆ ਔਰ ਜਿਹਦੇ ਵਿੱਚ ਕਿਸੇ ਨਾ ਕਿਸੇ ਦੀ ਜਾਨ ਜ਼ਰੂਰ ਗਈ ਆ, ਅਮਰੀਕਨ ਮੂਲ ਦੀ ਚਾਹੇ ਉਹ ਕਿਤੋਂ ਦਾ ਵੀ ਹੋਵੇ, ਪਰ ਜਾਨ ਤਾਂ ਜਾਨ ਹੀ ਆ। ਸੋ ਉਹਦੇ ਵਿੱਚ ਹਮੇਸ਼ਾ ਹੀ ਅਨਡਾਕੂਮੈਂਟਡ ਆਪਣੇ ਪ੍ਰਵਾਸੀ ਪਾਏ ਗਏ ਆ ਔਰ ਸੀਡੀਐਲ ਲਾਇਸੈਂਸ ਸਾਰਿਆਂ ਨੇ ਕੈਲੀਫੋਰਨੀਆ ਦੇ ਬਣੇ ਹੋਏ ਆ ਤੇ ਉਮਰਾਂ ਸਭ ਦੀਆਂ ਤੀਹ ਤੋਂ ਥੱਲੇ ਥੱਲੇ ਆ। ਤੋ ਇਹ ਪੈਟਰਨ ਸੇਮ ਬਣਿਆ ਆ ਰਿਹਾ ਤੇ ਜਿਹਦੀ ਵਜ੍ਹਾ ਤੋਂ ਹੋਰ ਜ਼ਿਆਦਾ ਸਖਤੀਆਂ ਹੋ ਰਹੀਆਂ ਔਰ ਇਹਦੀ ਦੇਣ ਆਪਾਂ ਹੀ ਆ, ਆਪਣੀਆਂ ਗਲਤੀਆਂ ਦੀ ਵਜ੍ਹਾ ਤੋਂ ਸਾਰਾ ਕੁਝ ਹੋ ਰਿਹਾ, ਮੰਨੋ ਚਾਹੇ ਨਾ ਮੰਨੋ। ਸੋ ਬਹੁਤ ਭਰਾਵਾਂ ਨੇ ਨੌਕਰੀ ਛੱਡ ਦਿੱਤੀ ਆ ਕਿ ਅਸੀਂ ਆਈਸ ਦੇ ਹੱਥ ਨਾ ਲੱਗ ਜਾਈਏ, ਕਿਉਂਕਿ ਡਿਟੇਨ ਹੋ ਗਏ ਤਾਂ ਬਾਹਰ ਆਉਣ ਦਾ ਤੁਹਾਨੂੰ ਪਤਾ ਹੀ ਆ। ਬਹੁਤ ਕੰਪਨੀਆਂ ਨੇ ਕੱਢ ਦਿੱਤਾ ਬਹੁਤ ਬੰਦਿਆਂ ਨੂੰ ਕਿ ਭਾਈ ਹੁਣ ਪਹੁੰਚ ਸਾਡੇ ਤੱਕ ਹੋਣ ਲੱਗ ਗਈ ਆ ਤੇ ਤੁਸੀਂ ਆਪਣਾ ਹੋਰ ਕੋਈ ਕੰਮ ਦੇਖ ਲਓ, ਤੇ ਬਹੁਤ ਡਿਟੇਨ ਹੋ ਚੁੱਕੇ ਆ। ਸੋ ਕਹਿਣ ਦਾ ਮਤਲਬ ਆ ਕਿ ਹੁਣ ਹਿੱਲ ਚੁੱਕੀ ਹੈ ਇੱਕ ਤਰ੍ਹਾਂ ਦੀ ਟਰੱਕ ਇੰਡਸਟਰੀ ਤੋਂ। ਇਸ ਦੇ ਦਰਮਿਆਨ ਹੁਣ ਨਵੇਂ-ਨਵੇਂ ਸਟੇਟਾਂ ਜਿਹੜੀਆਂ ਉਹ ਬਿੱਲ ਲੈ ਕੇ ਆ ਰਹੀਆਂ। ਹੁਣ ਜਾਰਜੀਆ ਦੇ ਸਟੇਟ ਸੈਨੇਟਰ Jason T Dickerson ਇੱਕ ਨਵਾਂ ਲਾ ਲੈ ਕੇ ਆ ਰਿਹਾ, ਜਿਹੜਾ ਕਿ ਸਿੱਧਾ ਹੀ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸਾਂ ਦੇ ਉੱਪਰ ਵਾਰ ਕਰੇਗਾ। ਜੀ ਹਾਂਜੀ, ਬਿੱਲ ਚਾਰ ਸੌ ਬਿਆਲੀ। ਇਹਦੇ ਨਾਲ ਕੀ ਹੋਵੇਗਾ ਕਿ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈਗੇ ਆ ਪੰਜ ਸਾਲ ਦੇ, ਉਹਦੇ ਵਿੱਚ ਨਾਨ ਡੋਮਿਸਾਈਲ C D L ਅਗਰ ਤੁਹਾਨੂੰ ਮਿਲਿਆ ਹੋਇਆ, ਪੰਜ ਸਾਲ ਤੱਕ ਹੀ ਵੈਧ ਰਹੇਗਾ। ਪੰਜ ਸਾਲ ਦੇ ਬਾਅਦ ਆਪਣੇ ਆਪ ਉਹ ਐਕਸਪਾਇਰੀ ਹੋ ਜਾਵੇਗਾ ਤੁਹਾਡਾ ਜਿਹੜਾ ਲਾਇਸੈਂਸ ਆ, ਔਰ ਜਦੋਂ ਤੁਸੀਂ ਉਹਨੂੰ ਰੀਨਿਊ ਕਰਵਾਉਣਾ ਤਾਂ ਤੁਹਾਨੂੰ ਦੁਬਾਰਾ ਤੋਂ ਸਾਰਾ ਪ੍ਰੋਸੀਜਰ ਕਰਨਾ ਪਵੇਗਾ। ਤੁਹਾਨੂੰ ਦੁਬਾਰਾ ਤੋਂ ਸਾਰਾ ਕੁਝ ਜੋ ਤੁਸੀਂ ਲਾਇਸੈਂਸ ਬਣਾਉਣ ਦੇ ਟਾਈਮ ਨਿਕਲਦੇ ਜਿਹੜੀ ਕਾਰਵਾਈ ਚ ਉਹ ਸਾਰੀ ਦੁਬਾਰਾ ਤੋਂ ਹੋਵੇਗੀ। ਸੋ ਇਹ ਨਵਾਂ ਬਿੱਲ ਆ ਰਿਹਾ ਤੇ ਇਹ ਇਹਨਾਂ ਦਾ ਕਹਿਣਾ ਇਹ ਆ ਕਿ ਲਗਾਤਾਰ ਜਿਹੜੀ ਇਹ ਹੋ ਰਹੀ ਹੈ ਸੜਕਾਂ ਦੇ ਉੱਪਰ ਹਰ ਟਾਈਮ ਹਾਦਸੇ ਹੋ ਰਹੇ ਆ, ਰੁਕਣ ਦਾ ਨਾਂ ਨਹੀਂ ਲੈ ਰਿਹਾ। ਔਰ ਇਹਨਾਂ ਦੇ ਵਿੱਚ ਉਹੀ ਲੋਕ ਆ, ਮੋਸਟਲੀ ਉਹੀ ਪੈਟਰਨ ਆ ਕਿ ਲੋਕਾਂ ਦੇ ਕੋਲ ਡਾਕੂਮੈਂਟ ਹੈ ਨਹੀਂ, ਲਾਇਸੈਂਸ ਫੇਕ ਤਰੀਕੇ ਨਾਲ ਬਣਾਇਆ ਹੋਇਆ, ਨਾ ਇੰਗਲਿਸ਼ ਆਉਂਦੀ ਆ, ਨਾ ਨਾ ਸਾਈਨ ਬੋਰਡਾਂ ਦਾ ਪਤਾ ਔਰ ਨਾ ਚੰਗੀ ਤਰ੍ਹਾਂ ਟ੍ਰੇਨਿੰਗ ਲੈ ਕੇ ਲਾਇਸੈਂਸ ਬਣਾਏ ਹੋਏ ਆ। ਸੋ ਇਹਨਾਂ ਨੂੰ ਰੋਕਣ ਦੇ ਲਈ ਤੇ ਆਪਣੇ ਲੋਕਾਂ ਦੀ ਸੁਰੱਖਿਅਤ ਲਈ ਔਰ ਅਸੀਂ ਸੜਕਾਂ ਨੂੰ ਸੁਰੱਖਿਅਤ ਬਣਾਉਣ ਦੇ ਲਈ ਇਹ ਲਾ ਲੈ ਕੇ ਆ ਰਹੇ ਆ। ਹੋ ਸਕਿਆ ਤਾਂ ਇਸ ਤੋਂ ਵੀ ਹੋਰ ਸਖਤੀ ਦੇ ਨਾਲ ਅਸੀਂ ਨਵੇਂ ਲਾ ਲੈ ਕੇ ਆਵਾਂਗੇ, ਪਰ ਫਿਲਹਾਲ ਇਹ ਲਾ ਪੇਸ਼ ਕਰਨ ਜਾ ਰਿਹਾ, ਇਹ ਬਿੱਲ ਪੇਸ਼ ਕਰਨ ਜਾ ਰਿਹਾ। ਇਹ Jason T Dickerson ਇਹ ਚਾਰ ਸੌ ਬਿਆਲੀ ਬਿੱਲ ਲੈ ਕੇ ਆ ਰਹੇ ਆ। ਹੁਣ ਅਗਰ ਇਹ ਬਿੱਲ ਪਾਸ ਹੁੰਦਾ, ਫਿਰ ਹੋਰ ਵੀ ਜ਼ਿਆਦਾ ਸਖਤੀਆਂ ਵੱਧ ਜਾਣਗੀਆਂ। ਜਿਨ੍ਹਾਂ ਦੇ ਹਲੇ ਤੱਕ ਵੀ ਲਾਇਸੈਂਸ ਹੈਗੇ ਆ, ਫਿਰ ਤੁਹਾਨੂੰ ਦੁਬਾਰਾ ਬਣਾਉਣ ਦੇ ਵਿੱਚ ਵੀ ਬਹੁਤ ਮੁਸ਼ਕਲਾਂ ਹੋਏਗੀਆਂ। ਜਿਨ੍ਹਾਂ ਨੇ ਪੈਸੇ ਦੇ ਕੇ ਬਣਾਏ ਆ ਤਾਂ ਉਹਨਾਂ ਨੂੰ ਦੁਬਾਰਾ ਤੋਂ ਫਿਰ ਉਹੀ ਪ੍ਰੋਸੀਜਰ ਕਰਨਾ ਪਵੇਗਾ। ਸੋ ਦੂਜੇ ਪਾਸੇ ਸੈਨੇਟਰ ਜੇਮਸ ਬੈਂਕਸ ਨੇ ਇੱਕ online tip line form start ਕੀਤਾ ਆਨਲਾਈਨ, ਜਿਹਦੇ ਵਿੱਚ ਤੁਸੀਂ ਸ਼ਿਕਾਇਤ ਕਰ ਸਕਦੇ ਆ। ਜੀ ਹਾਂਜੀ, ਜਿੱਦਾਂ ਹੁਣ ਕੰਪਨੀਆਂ ਹਾਇਰ ਕਰਦੀਆਂ ਔਰ ਡਰਾਈਵਰ ਯੋਗਤਾ ਪੂਰੀ ਨਹੀਂ ਕਰਦਾ ਜਾਂ ਕੋਈ ਵੀ ਹੇਰਾਫੇਰੀ ਕਰਦੇ ਆ ਜਾਂ ਕੁਝ ਵੀ ਇਦਾਂ ਦਾ ਹੁੰਦਾ ਜਿਹੜਾ ਗੈਰ ਕਾਨੂੰਨੀ ਆ, ਤਾਂ ਉਹ ਤੁਸੀਂ ਉਹਦੇ ਉੱਪਰ ਸ਼ਿਕਾਇਤ ਕਰ ਸਕਦੇ ਆ। ਸੋ ਇਹ ਇੱਕ ਵੱਡੀ ਕਾਰਵਾਈ ਹੋਵੇਗੀ ਉਹਨਾਂ ਕੰਪਨੀਆਂ ਦੇ ਵਿਰੁੱਧ ਜਿਹੜੀ ਕੁਝ ਵੀ ਨਹੀਂ ਦੇਖਦੀਆਂ, ਸਿਰਫ ਦੇਖਦੀਆਂ ਤੇ ਆਪਣਾ ਘਾਟਾ ਤੇ ਨੁਕਸਾਨ ਕਿ ਹਾਂਜੀ ਸਾਨੂੰ ਘਾਟਾ ਨਾ ਹੋਵੇ, ਚੱਲ ਵੀ ਚੱਕ ਦੇ ਫੱਟੇ, ਜੋ ਮਰਜ਼ੀ ਹੁੰਦਾ ਦੇਖੀ ਜਾਊਗੀ। ਸੋ ਅਗਰ ਕਿਸੇ ਨੂੰ ਵੀ ਕੋਈ ਤੰਗ ਪਰੇਸ਼ਾਨ ਕਰ ਰਹੀ ਹੈ ਕੰਪਨੀ ਕਿ ਨਹੀਂ ਤੂੰ ਇਹ ਕਰਨਾ ਹੀ ਕਰਨਾ, ਤੁਹਾਡਾ ਟਰੱਕ ਸਹੀ ਨਹੀਂ, ਤੁਹਾਨੂੰ ਕਰ ਰਹੀ ਹੈ, ਜਾਂ ਕਿਸੇ ਨੂੰ ਟਰੱਕ ਡਰਾਈਵਰ ਨੂੰ ਕੁਝ ਵੀ ਨਹੀਂ ਪਤਾ ਉਹਨੂੰ ਹਾਇਰ ਕੀਤਾ, ਜਾਂ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਕਰ ਰਹੀ ਆ, ਤਾਂ ਇਹ ਜਿਹੜੀ ਆਨਲਾਈਨ ਟਿਪ ਲਾਈਨ ਇਹਨੇ ਸਟਾਰਟ ਕੀਤੀ ਆ, ਤੁਸੀਂ ਇਹਦੇ ਉੱਪਰ ਆਪਣੀ ਸ਼ਿਕਾਇਤ ਕਰ ਸਕਦੇ ਆ ਤੇ ਉਹ ਕੰਪਨੀ ਤੇ ਜਾਂ ਉਹ ਕੋਈ ਕੋਈ ਵੀ ਬੰਦਾ ਹੋਵੇ, ਡਰਾਈਵਰ ਹੋਵੇ, ਹਰ ਇੱਕ ਤੇ ਕਾਰਵਾਈ ਹੋਵੇਗੀ। ਤੇ ਇਹ ਵੀ ਇਸੇ ਚੀਜ਼ ਦੇ ਲਈ ਆ ਕਿਉਂਕਿ ਹਾਦਸੇ ਆ ਜਿਹੜੇ ਉਹ ਰੁਕਣ ਦਾ ਨਾਂ ਨਹੀਂ ਲੈ ਰਹੇ। ਤੁਹਾਨੂੰ ਪਤਾ ਕਿ ਆ ਪਿਛਲੇ ਦਿਨਾਂ ਦੇ ਵਿੱਚ ਇੰਡੀਆਨਾ ਦੇ ਵਿੱਚ ਫਿਰ ਇੱਕ ਆਪਣੇ ਅਨਡਾਕੂਮੈਂਟਡ ਆ ਜਿਹੜਾ ਕਹਿ ਦਿੰਦੇ ਆ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਆ, ਉਹਨੂੰ ਆਈਸ ਨੇ ਅਰੈਸਟ ਕੀਤਾ, ਚਾਰ ਬੰਦਿਆਂ ਦੀ ਜਾਨ ਲੈ ਲਈ ਤੇ ਨਾਲ ਜ਼ਖਮੀ ਕੀਤੇ ਆ, ਤੇ ਇਹਨੇ ਵੀ ਆਪਣਾ ਟਰੱਕ ਸਿੱਧਾ ਚਾੜ ਦਿੱਤਾ। ਤੇ ਹੁਣ ਕੀ ਕਰ ਸਕਦਾ ਕੋਈ ਬੰਦਾ? ਹੁਣ ਰੁਕੇ ਨਹੀਂ ਰਹੇ ਯਾਰ, ਇੱਕ ਮਹੀਨਾ ਵਿੱਚ ਪੈਂਦਾ ਨਹੀਂ, ਕੋਈ ਨਾ ਕੋਈ ਚੰਦ ਚਾੜ ਹੀ ਦਿੰਦਾ ਆਪਣਾ ਕੋਈ ਇਦਾਂ ਦਾ ਡਰਾਈਵਰ। ਫਿਰ ਇਹ ਸਖਤੀਆਂ ਕਿਉਂ ਨਾ ਕਰਨ? ਕਿਉਂ ਆਪਾਂ ਕਿਸੇ ਨੂੰ ਕਹਿ ਸਕਦੇ ਆ ਕਿ ਯਾਰ ਇਦਾਂ ਹੋ ਗਿਆ, ਉਦਾਂ ਹੋ ਗਿਆ? ਹਾਲਾਂਕਿ ਹੁੰਦਾ ਹਮਦਰਦੀ ਆ ਉਹ ਭਰਾਵਾਂ ਲਈ ਜਿਨ੍ਹਾਂ ਨੇ ਲੱਖਾਂ ਪੈਸਾ ਲਾ ਕੇ ਇੱਥੇ ਆਇਆ ਔਰ ਲੋਕਾਂ ਨੂੰ ਉਮਰਾਂ ਹੋ ਗਈਆਂ ਟਰੱਕਿੰਗ ਦੇ ਵਿੱਚ ਆਪਣਾ ਕੰਮ ਕਰਦਿਆਂ ਨੂੰ, ਔਰ ਇੰਨੇ ਕੁ ਜ਼ਿਆਦਾ ਐਕਸਪੀਰੀਅੰਸ ਆ ਤੁਸੀਂ ਸੋਚ ਵੀ ਨਹੀਂ ਸਕਦੇ। ਪਰ ਇਸ ਟਾਈਮ ਦੇ ਉੱਪਰ ਉਹਨਾਂ ਨੂੰ ਵੀ ਜੇਲ੍ਹ ਸਹਿਣੀ ਪੈ ਰਹੀ ਹੈ। ਕਿਹਦੀ ਵਜ੍ਹਾ ਤੋਂ? ਇਹਨਾਂ ਦੀ ਵਜ੍ਹਾ ਤੋਂ। ਜਿੰਨੇ ਵੀ ਇਹ ਨਵੇਂ ਜਿਹੜੇ ਬਾਰਡਰ ਕ੍ਰਾਸ ਕਰਕੇ ਆਏ ਆ, ਜ਼ਿਆਦਾ ਪੈਸੇ ਕਮਾਉਣ ਦੀ ਹੋੜ ਦੇ ਵਿੱਚ ਇਹ ਆਪਣੀ ਜੋ ਜਿਹੜੀ ਟ੍ਰੇਨਿੰਗ ਹੁੰਦੀ ਆ ਜਾਂ ਐਕਸਪੀਰੀਅੰਸ ਹੁੰਦੇ ਆ ਉਹਨੂੰ ਨਹੀਂ ਪੂਰਾ ਕਰਦੇ। ਸੋ ਚੜ੍ਹ ਜਾਂਦੇ ਆ ਟਰੱਕਾਂ ਦੇ ਉੱਪਰ ਤੇ ਐਕਸੀਡੈਂਟ ਕਰਦੇ ਆ, ਫਿਰ ਇਹ ਕਾਰਵਾਈਆਂ ਹੁੰਦੀਆਂ ਤੇ ਜਿਹਦੇ ਕਰਕੇ ਜਿਨ੍ਹਾਂ ਨੇ ਐਕਸਪੀਰੀਅੰਸ ਹੁੰਦਾ, ਜਿਨ੍ਹਾਂ ਦੇ ਕੋਲ, ਜਿਨ੍ਹਾਂ ਨੇ ਵਾਕਈ ਮਿਹਨਤਾਂ ਕੀਤੀਆਂ ਔਰ ਜਿਨ੍ਹਾਂ ਨੇ ਸਹੀ ਤਰੀਕੇ ਨਾਲ ਲਾਇਸੈਂਸ ਲਿੱਤੇ ਆ, ਉਹਨਾਂ ਦੇ ਰਸਤੇ ਵੀ ਬੰਦ ਕਰ ਦਿੱਤੇ। ਐਸੇ ਲਈ ਲਗਾਤਾਰ ਟਰੱਕ ਇੰਡਸਟਰੀ ਨੂੰ ਘਾਟੇ ਤੇ ਘਾਟਾ ਪੈ ਰਿਹਾ। ਐਸੇ ਲਈ America ਦੀ ਜਿਹੜੀ ਬੈਕਬੋਨ ਆ, ਉਹ ਇੱਕ ਤਰ੍ਹਾਂ ਦੀ ਟੁੱਟ ਚੁੱਕੀ ਆ। ਤੋ ਐਸੇ ਦੇ ਵਿੱਚ ਹੁਣ ਇਹ ਲਾਅ ਆ ਰਿਹਾ। ਹਰ ਇੱਕ ਸਟੇਟ ਹੁਣ ਇਦਾਂ ਦੇ ਫੈਸਲੇ ਕਰ ਰਹੀ ਆ ਔਰ ਕਰਨੇ ਵੀ ਪੈਣਗੇ ਉਹਨੂੰ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਹੁਣ ਜੋ ਕੁਝ ਹੋ ਰਿਹਾ, ਇਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਪ੍ਰਵਾਸੀਆਂ ਤੋਂ ਹੀ ਇਹ ਐਕਸੀਡੈਂਟ ਹੋ ਰਿਹਾ। ਤੋ ਸਮਝਣ ਦੀ ਲੋੜ ਆ ਭਰਾਵੋ ਆਪਾਂ ਨੂੰ ਵੀ, ਔਰ ਇਹ ਨਾ ਹੋਵੇ ਕਿ ਆਪਾਂ ਆਈਸ ਦੇ ਹੱਥ ਲਾ ਕੇ ਤੇ ਕੋਈ ਵੱਡੀ ਪ੍ਰੋਬਲਮ ਦੇ ਵਿੱਚ ਫਸ ਜਾਈਏ। ਸੋ ਤੁਸੀਂ ਤੁਹਾਨੂੰ ਸੋਚਣਾ ਪਵੇਗਾ, ਤੁਸੀਂ ਖੁਦ ਸਮਝਦਾਰ ਹੋ, ਹੁਣ ਤੁਹਾਨੂੰ ਕੀ ਕਰਨਾ ਚਾਹੀਦਾ। ਬਾਕੀ ਜਰੂਰ ਆਪਣਾ ਐਕਸਪੀਰੀਅੰਸ ਲਿਖਿਓ ਇਸ ਦੇ ਬਾਰੇ, ਜਾਂ ਇਸ ਦੇ ਬਾਰੇ ਤੁਹਾਡੀ ਕੋਈ ਰਾਏ ਹੋਈ ਜਰੂਰ ਤੁਸੀਂ ਆਪਣਾ ਕਮੈਂਟ ਕਰਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ ਕਿ ਇਸ ਟਾਈਮ ਦੇ ਉੱਪਰ America ਵਿੱਚ ਕੀ ਕੁਝ ਹੋ ਰਿਹਾ ਟਰੱਕ ਇੰਡਸਟਰੀ ਦੇ ਨਾਲ। ਬਾਕੀ ਤੁਹਾਡਾ ਕੋਈ ਐਕਸਪੀਰੀਅੰਸ ਹੋਇਆ ਤਾਂ ਤੁਸੀਂ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਨਾ ਭੁੱਲਿਓ, ਹਰ ਇੱਕ ਇਨਸਾਨ ਤੱਕ ਪਹੁੰਚਣੀ ਚਾਹੀਦੀ ਹੈ। ਔਰ ਪੰਜਾਬੀਓ, ਅਗਰ ਤੁਸੀਂ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਸੋ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। Thank you.